ਬੀਤੇ ਦਿਨੀ ਫਗਵਾੜਾ ਦੇ ਨਜ਼ਦੀਕੀ ਪਿੰਡ ਭਾਣੋਕੀ ਦੇ ਰਹਿਣ ਵਾਲੇ ਹਰਵੀਰ ਸਿੰਘ ਦੀ ਹੁਸ਼ਿਆਰਪੁਰ ਵਿਖੇ ਇੱਕ ਪ੍ਰਵਾਸੀ ਵੱਲੋਂ ਬੇਰਹਿਮੀ ਨਾਲ ਕੀਤੀ ਗਈ ਹੱਤਿਆ ਤੋਂ ਬਾਅਦ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਅਤੇ ਬੀ ਐਸ ਬਾਗਲਾ ਆਪਣੇ ਸਾਥੀਆਂ ਸਮੇਤ ਪਿੰਡ ਭਾਣੋਕੀ ਵਿਖੇ ਪੀੜਤ ਪਰਿਵਾਰ ਨਾਲ ਦੁੱਖ ਪ੍ਰਗਟ ਕਰਨ ਲਈ ਪਹੁੰਚੇ। ਇਸ ਦੌਰਾਨ ਜਿੱਥੇ ਬੀ ਐਸ ਬਾਗਲਾ ਤੇ ਉਹਨਾਂ ਦੇ ਵਿਦੇਸ਼ ਵਿੱਚ ਬੈਠੇ ਪੁੱਤਰ ਵੱਲੋਂ ਪੀੜਤ ਪਰਿਵਾਰ ਨੂੰ ਮਾਇਕ ਸਹਾਇਤਾ ਪ੍ਰਦਾਨ ਕੀਤੀ ਗਈ, ਉੱਥੇ ਹੀ ਉਹਨਾਂ ਕਿਹਾ ਕਿ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ, ਜਿਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਪਰਮਾਤਮਾ ਪਰਿਵਾਰ ਨੂੰ ਪਿੱਛੇ ਰੱਬ ਦਾ ਭਾਣਾ ਮੰਨਣ ਦਾ ਬਲ ਬਖਸ਼ੇ।
ਹਾਂਜੀ, ਅੱਜ ਅਸੀਂ ਪਿੰਡ ਭਾਣੋਕੀ ਵਿਖੇ ਅ, ਕਾਕਾ ਜਿਹੜਾ ਆਪਣਾ ਹਰਵੀਰ ਦੀ ਡੈਥ ਹੋਈ ਸੀਗੀ ਤੇ ਉਹਨੇ ਮਰਡਰ ਕੀਤਾ ਸੀਗਾ ਪ੍ਰਵਾਸੀ ਅ, ਜਿਹੜਾ ਭਈਆ ਸੀਗਾ, ਉਹ ਅਮਨਦੀਪ ਦੇ ਨਾਲ ਅਸੀਂ ਦੁੱਖ ਸਾਂਝਾ ਕਰਨ ਆਏ ਸੀਗਾ ਅੱਜ। ਤੇ ਉਹ ਇੱਦਾਂ ਦੀ ਮੰਦਭਾਗੀ ਜਿਹੜੀ ਅ, ਘਟਨਾ ਹੋਈ ਆ, ਜਿਸ ਨੂੰ ਸਾਰੇ ਇੰਟਰਨੈਸ਼ਨਲ ਲੈਵਲ ਤੇ ਕੰਡੈਮ ਕੀਤਾ, ਪੰਜਾਬ ਤੋਂ ਇਲਾਵਾ ਬਾਹਰਲੇ ਅ, ਸੂਬਿਆਂ 'ਚ ਵੀ ਤੇ ਬਾਹਰਲੇ ਕੰਟਰੀਆਂ 'ਚ ਵੀ। ਉਹਨਾਂ 'ਚ ਮੇਰੇ ਭਤੀਜਾ ਰਿੰਕੂ ਮੁੰਡਾ ਜੇਸ਼, ਉਹ ਬਾਹਰ ਗਿਆ ਆਸਟ੍ਰੇਲੀਆ, ਉਹਨੂੰ ਵੀ ਪਤਾ ਲੱਗਾ ਤੇ ਉਹਨਾਂ ਨੇ ਬੜਾ ਤਕਰੀਬਨ ਪੌਣਾ ਘੰਟਾ ਮੇਰੇ ਨਾਲ ਅਫਸੋਸ ਕੀਤਾ ਔਰ ਇਹ ਸੁਣ ਕੇ ਇੰਨਾ ਦੁੱਖ ਉਹਨੇ ਪ੍ਰਗਟ ਕੀਤਾ ਕਿ ਕਹਿੰਦਾ, ਪਾਪਾ ਤੁਸੀਂ ਜਾ ਕੇ ਆਓ ਤੇ ਉਹਨਾਂ ਦੀ ਥੋੜ੍ਹੀ ਬਹੁਤ ਹੈਲਪ ਕਰਕੇ ਆਓ ਮਾੜੀ ਜਿਹੀ। ਅਸੀਂ ਕਰ ਤਾਂ ਕੁਛ ਨਹੀਂ ਸਕਦੇ, ਸਿਰਫ ਇੱਕ ਦੁੱਖ ਦੀ ਸਾਂਝ ਇਹਨਾਂ ਦੇ ਨਾਲ ਅੱਜ ਇਕੱਠੇ ਹੋਏ ਹਾਂ ਸਾਰੇ ਨਾਲ। ਮੇਰੇ ਨਾਲ ਐਮ ਐਲ ਏ ਸਾਹਿਬ ਅ, ਧਾਰੀਵਾਲ ਸਾਹਿਬ, ਧਾਰੀਵਾਲ ਜੀ, ਅ, ਬੋਬੀ ਭਾਜੀ ਮੇਰੇ ਵੱਡੇ ਵੀਰ, ਤੇ ਮੇਰੇ ਨਾਲ ਹੋਰ ਜਿਹੜੇ ਆਏ ਅ, ਕਿਸ਼ੋਰ ਚਾਹਲ ਜੀ, ਸਰਪੰਚ ਸਾਹਿਬ ਨਾਲ ਖੜੇ ਆ ਸਾਡੇ ਤੇ ਨਰੇਸ਼ ਜੀ। ਅਸੀਂ ਥੋੜ੍ਹਾ ਜਿਹਾ ਛੋਟੀ ਜਿਹੀ ਅਮਾਉਂਟ ਇਹਨਾਂ ਨੂੰ ਦੇ ਕੇ ਚੱਲੇ ਆ ਤੇ ਅਸੀਂ ਇੰਨਾ ਕਿ ਇਹਨਾਂ ਨਾਲ ਦੁੱਖ ਦਾ ਜਿਹੜਾ ਸਾਂਝ, ਦੁੱਖ ਦੇ ਇਹਨਾਂ ਦੇ ਦੁੱਖ ਵਿੱਚ ਸਾਂਝ ਕਰ ਰਹੇ ਹਾਂ। ਤੇ ਪਰਮਾਤਮਾ ਅੱਗੇ ਮੈਂ ਇਹ ਬੇਨਤੀ ਕਰਦਾ ਕਿ ਉਸ ਕਾਕੇ ਨੂੰ ਨਾ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਇਹਨਾਂ ਨੂੰ ਜਿਹੜਾ ਭਾਣਾ ਜਿਹੜਾ ਮੰਨਣ ਦਾ ਇਹ ਬਲ ਬਖਸ਼ੇ।
ਉਧਰ ਮ੍ਰਿਤਕ ਬੱਚੇ ਦੇ ਪਿਤਾ ਨੇ ਜਿੱਥੇ ਉਹਨਾਂ ਦੀ ਇਸ ਦੁੱਖ ਦੀ ਘੜੀ ਵਿੱਚ ਨਾਲ ਖੜਨ ਲਈ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਸ ਦੇ ਪੁੱਤਰ ਦੇ ਕਾਤਲ ਦਾ ਚਲਾਨ ਜਲਦ ਤੋਂ ਜਲਦ ਪੇਸ਼ ਕਰਕੇ ਉਸ ਨੂੰ ਫਾਂਸੀ ਦੀ ਸਜ਼ਾ ਦਿਵਾਈ ਜਾਵੇ।
ਧਾਲੀਵਾਲ ਸਾਹਿਬ ਉਹਨਾਂ ਦਾ ਉਹਨਾਂ ਦੇ ਨਾਲ ਆਏ ਸੀਗੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਵੀ ਮੇਰੇ ਕੋਲ ਇੱਥੇ ਆਏ ਸੀ, ਮੇਰਾ ਦੁੱਖ ਪ੍ਰਗਟ ਕਰਨ ਆਏ ਸੀਗੇ। ਅਤੇ ਮੈਂ ਇਹ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਪ੍ਰਸ਼ਾਸਨ ਨੂੰ ਵੀ ਵੀ ਇੱਕ ਤਾਂ ਉਹਦਾ ਚਲਾਨ ਜਲਦੀ ਤੋਂ ਜਲਦੀ ਪੇਸ਼ ਕੀਤਾ ਜਾਵੇ ਅਤੇ ਇੱਕ ਉਹਨੂੰ ਜਲਦੀ ਤੋਂ ਜਲਦੀ ਉਹਨੂੰ ਫਾਂਸੀ 'ਤੇ ਚਾੜ੍ਹਿਆ ਜਾਵੇ ਜੀ। ਕਿਉਂ ਆਹ ਦੇਖੋ, ਅੱਠ ਅਕਤੂਬਰ ਅੱਠ ਜਿਹੜੀ ਤਰੀਕ ਨੂੰ ਫਿਰ ਇੱਕ ਹੁਸ਼ਿਆਰਪੁਰ 'ਚ ਜਿਹੜੀ ਘਟਨਾ ਹੋਣ ਲੱਗੀ ਸੀ, ਉਹ ਬਚਾਅ ਹੋ ਗਿਆ ਬੱਚੇ ਦਾ, ਹੈਂਡੀਕੈਪ ਬੱਚਾ ਸੀਗਾ। ਮੈਂ ਚਾਹੁੰਦਾ ਵੀ ਇਹ ਕਾਨੂੰਨ ਵੀ ਕੋਈ ਕਾਨੂੰਨ ਜਲਦੀ ਤੋਂ ਜਲਦੀ ਕਾਨੂੰਨ ਵੀ ਬਣਨਾ ਚਾਹੀਦਾ ਵੀ ਜਿਹੜਾ ਤਾਂ ਕਿ ਜੋ ਇੱਦਾਂ ਦਾ ਜਿਹੜਾ ਕੰਮ ਆ ਵੀ ਕਿਸੇ ਹੋਰ ਬੱਚੇ ਦੇ ਨਾਲ ਨਾ ਹੋ ਸਕੇ। ਆ ਤਾਂ ਚਲੋ ਬੱਚੇ ਦੀ ਕਿਸਮਤ ਸੀਗੀ ਵੀ ਬੱਚੇ ਦਾ ਬਚਾਅ ਹੋ ਗਿਆ। ਮੈਂ ਕਹਿੰਦਾ ਵੀ ਜਿਹੜੇ ਕਾਨੂੰਨ ਆ ਵੀ ਪ੍ਰਵਾਸੀਆਂ ਦੀ ਪੀ ਸੀ ਸੀ ਜਿਹੜੀ ਉਹ ਸਾਰੇ ਚੈੱਕ ਹੋ ਕੇ ਉਹ ਕਾਨੂੰਨ ਬਣਨਾ ਚਾਹੀਦਾ ਜੀ ਉਹਦਾ। ਮੈਂ ਬਸ ਇਹੀ ਕਹਿਣਾ ਚਾਹੁੰਦਾ ਵੀ ਜਲਦੀ ਤੋਂ ਜਲਦੀ ਉਹਨੂੰ ਫਾਂਸੀ ਦਿੱਤੀ ਜਾਵੇ।